ਹਾਂਜੀ।
ਭੱਲਾ ਸਾਹਿਬ, ਕੀ ਕਹਿਣਾ ਚਾਹੁੰਦਾ ਜਿਹੜੀ ਮੀਟਿੰਗ ਕੀਤੀ ਗਈ ਹੈ?
ਬੇਨਤੀ, ਅੱਜ ਸਾਡੀ ਮੀਟਿੰਗ ਹੋਈ ਹੈ ਵਿਧਾਨ ਸਭਾ ਹਲਕਾ ਬਠਿੰਡਾ ਦੇ ਜਿਹੜਾ ਤਲਵੰਡੀ ਸਾਬੋ, ਕਿਉਂਕਿ ਮੈਂ ਜ਼ਿਲ੍ਹਾ ਪ੍ਰਧਾਨ ਹਾਂ, ਸੋ ਅਸੀਂ ਸਾਰੇ ਸੰਗਠਨ ਦਾ ਰਿਵਿਊ ਕਰ ਰਹੇ ਹਾਂ। ਇਸ ਸੰਬੰਧ ਦੇ ਵਿੱਚ ਸਾਡੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ, ਉਹਨਾਂ ਨੇ ਸਾਡੀ ਜਿਹੜੀ ਡਿਊਟੀ ਪਿਛਲੇ ਦਿਨ ਲਾਈ ਸੀਗੀ, ਅਸੀਂ ਚੰਡੀਗੜ੍ਹ ਦੇ ਵਿੱਚ 4 ਘੰਟੇ ਮੀਟਿੰਗ ਅਟੈਂਡ ਕੀਤੀ ਸੀਗੀ। ਸਾਰੇ ਸੰਗਠਨ ਦਾ ਰਿਵਿਊ ਹੋਣਾ ਹੈ, ਬੂਥ ਪੱਧਰ ਤੇ ਪਿੰਡ ਪਿੰਡ ਜਾਣਾ ਹੈ, ਘਰ ਘਰ ਜਾਣਾ ਹੈ, ਪਿੰਡ ਦੀਆਂ ਸੱਥਾਂ ਦੇ ਵਿੱਚ ਜਾਣਾ ਹੈ। ਪਹਿਲਾਂ ਵਾਲੀਆਂ ਪਾਰਟੀਆਂ ਕੀ ਸੀ ਵੀ ਦਫ਼ਤਰਾਂ ਦੇ ਵਿੱਚ ਬਹਿ ਕੇ ਬੂਥ ਕਮੇਟੀਆਂ ਬਣ ਜਾਂਦੀਆਂ ਸੀ, ਕਾਗਜ਼ੀ ਪੱਤਰੀ ਗੱਲ ਮਤਲਬ ਹੁੰਦੀ ਸੀ। ਪਰ ਹੁਣ ਸਾਡੇ ਸਾਰੇ ਵਿਧਾਇਕ ਸਾਹਿਬ, ਸਾਡੇ ਮੰਤਰੀ, ਸਾਡੇ ਲੋਕ ਸਭਾ ਇੰਚਾਰਜ, ਸਾਡੇ ਜ਼ਿਲ੍ਹਾ ਪ੍ਰਧਾਨ, ਸਾਡੇ ਸਕੱਤਰ, ਸਾਡੇ ਦਫ਼ਤਰ ਜਿਹੜੇ ਇੰਚਾਰਜ ਆ, ਸਾਰਿਆਂ ਨੇ ਸਮਾਂ ਬੰਨ੍ਹਦਾ। ਤਕਰੀਬਨ 15 ਮਾਰਚ ਤੋਂ ਪਹਿਲਾਂ ਪਹਿਲਾਂ ਅਸੀਂ ਸਾਰੀ ਇਹ ਜਿਹੜੀ ਸਾਡੀ ਚੋਣ ਪ੍ਰਕਿਰਿਆ ਇਸ ਨੂੰ ਪੂਰਾ ਕਰਨਾ। ਹਰ ਪਿੰਡ ਦੇ ਵਿੱਚ ਜਾਵਾਂਗੇ, ਜਿਹੜੇ ਸਾਡੇ ਪਾਰਟੀ ਦੀ ਨੀਤੀਆਂ ਨੂੰ ਪਿਆਰ ਕਰਨ ਵਾਲੇ ਸਾਡੇ ਵਲੰਟੀਅਰ ਸਾਹਿਬਾਨ ਹੈ, ਸਾਡਾ ਯੂਥ ਹੈ, ਚਾਹੇ ਸਾਡੀਆਂ ਪੰਚਾਇਤਾਂ ਵਾਲੇ ਨੇ ਜਿਹੜੇ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਲੰਮੇ ਸਮੇਂ ਤੋਂ, ਉਹਨੂੰ ਅਸੀਂ ਰਿਕਾਰਡ ਤੇ ਲੈ ਕੇ ਆਉਣਾ। ਉਸ ਤੋਂ ਬਾਅਦ ਅਸੀਂ ਨਵੀਆਂ ਜ਼ਿੰਮੇਵਾਰੀਆਂ ਜਿਹੜੀਆਂ ਹੈਗੀਆਂ ਉਹ ਉਹਨਾਂ ਚੁਣੇ ਹੋਏ ਵਲੰਟੀਅਰਾਂ ਨੂੰ ਦੇਵਾਂਗੇ।
ਬਲਕਾਰ ਸਿੱਧੂ ਵੱਲੋਂ ਤੁਹਾਡਾ ਵੀ ਨਾਮ ਲਿਆ ਗਿਆ ਜਿਹੜੀ ਇਹਦੀ ਆਡੀਓ ਵਾਇਰਲ ਹੋਈ ਹੈ।
ਜੀ, ਗੱਲ ਇਹ ਆ ਵੀ ਮੈਂ ਵੀ ਸਵੇਰੇ ਉਹ ਆਡੀਓ ਸੁਣੀ ਹੈ। ਬਹੁਤ ਸਾਰੇ ਸਤਿਕਾਰਯੋਗ ਪੱਤਰਕਾਰ ਸਾਹਿਬਾਨਾਂ ਦਾ ਮੈਨੂੰ ਲਗਾਤਾਰ ਸਵੇਰ ਤੋਂ ਫੋਨ ਆ ਰਹੇ ਨੇ। ਸੋ ਮੈਂ ਮਹਿਸੂਸ ਕਰਦਾ ਕਿ ਹਜੇ ਉਸ ਵੀਡੀਓ ਬਾਰੇ ਇਹ ਨਹੀਂ ਕਿਹਾ ਜਾ ਸਕਦਾ ਕਿ ਉਹ ਮਤਲਬ ਸਹੀ ਹੈ ਜਾਂ ਗਲਤ ਹੈ। ਇਸ ਦੀ ਹਜੇ ਜਾਂਚ ਪੜਤਾਲ ਜਿਹੜੀ ਹੈਗੀ ਹੈ ਉਹ ਚੱਲ ਰਹੀ ਹੈ। ਪਰ ਮੈਂ ਇਸ ਗੱਲ ਨੂੰ ਮੰਦਭਾਗਾ ਕਹਿੰਦਾ ਕਿਉਂਕਿ ਦੋ ਦੋਸਤਾਂ ਦੀ ਜਿਹੜੀ ਕਨਵਰਸੇਸ਼ਨ ਹੈ, ਗੱਲਬਾਤ ਹੈ, ਉਹ ਲੀਕ ਨਹੀਂ ਹੋਣੀ ਚਾਹੀਦੀ ਸੀ। ਉਸ ਤੋਂ ਬਾਅਦ ਜੋ ਉਸ ਦੇ ਵਿੱਚ ਸ਼ਬਦਾਵਲੀ ਹੈ ਉਹ ਵੀ ਜਿਹੜੀ ਹੈਗੀ ਹੈ ਬੜੀ ਚਿੰਤਾ ਵਾਲੀ ਗੱਲ ਹੈ, ਕਿਉਂਕਿ ਹਰੇਕ ਵਿਅਕਤੀ ਦਾ ਮਾਣ ਹੈ, ਸਨਮਾਨ ਹੈ, ਰੁਤਬਾ। ਸੋ ਇਹ ਜਾਂਚ ਦਾ ਵਿਸ਼ਾ ਕਿ ਇਹ ਜਿਹੜੀ ਆਡੀਓ ਹੈ ਇਸ ਨੂੰ ਕਾਲਪਨਿਕ ਹੈ ਜਾਂ ਅਸਲੀਅਤ ਹੈ, ਉਸ ਦੇ ਬਾਰੇ ਜਿਹੜੀ ਮੈਂ ਕੋਈ ਟਿੱਪਣੀ ਹੈ ਉਹ ਉਸ ਤੋਂ ਬਾਅਦ ਕਰੂੰਗਾ। ਬਾਕੀ ਇਸ ਬਾਰੇ ਐਮਐਲਏ ਸਾਹਿਬ ਜਿਹੜਾ ਹੈਗਾ ਵਿਸਥਾਰ ਦੇ ਵਿੱਚ ਤੁਹਾਨੂੰ
ਜਦੋਂ ਮੰਨੀ ਜਾਂਦੇ ਆ, ਕਹਿੰਦੇ ਤੋੜ ਮੋੜ ਕੇ ਪੇਸ਼ ਕੀਤੀ ਹੈ, ਇਹ ਮਤਲਬ ਮੰਨ ਤਾਂ ਗਿਆ ਨਾ ਸਾਡੀ ਆਡੀਓ ਇਹ।
ਮਨਿੰਦਰ ਸਿੱਧੂ ਦੇ ਪਰਚਾ ਉਹ ਕਹਿੰਦਾ ਵੀ ਉਹ ਮੰਨੀ ਜਾਂਦਾ, ਕਹਿੰਦਾ ਜੀ ਇਹ ਤੋੜ ਮਰੋੜ ਕੇ ਪੇਸ਼ ਕੀਤੀ ਹੈ
ਹਾਂਜੀ,
ਇਹਦਾ ਮਤਲਬ ਮੰਨ ਤਾਂ ਰਿਹਾ ਨਾ।
ਮਤਲਬ ਇਹ ਮੰਨ ਰਿਹਾ ਵੀ ਮੇਰੀ ਹੈ, ਮੇਰੀ ਹੈ।
ਗੱਲ ਇਹ ਹੈ, ਇਸ ਬਾਰੇ ਐਮਐਲਏ ਸਾਹਿਬ ਦੱਸ ਸਕਦੇ ਆ, ਕਿਉਂਕਿ ਮੈਂ ਸੁਣੀ ਹੈ, ਅੱਜ ਸਵੇਰੇ ਹੀ ਸੁਣੀ ਹੈ। ਤੋੜ ਮਰੋੜ ਕੇ ਪੇਸ਼ ਕੀਤੀ ਹੈ, ਇੱਕ ਜਾਂਚ ਦਾ ਵਿਸ਼ਾ ਹੈ, ਕਿਉਂਕਿ ਪਰਚਾ ਹੋਇਆ ਇਹਦੇ ਵਿੱਚ ਸਾਰਾ ਕੁਝ ਫੋਰੈਂਸਿਕ ਲੈਬ ਦੇ ਰਾਹੀਂ ਤੈਅ ਹੋ ਜਾਣਾ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਇੱਕ ਬਹੁਤ ਸਾਰੀਆਂ ਜਿਹੜੀਆਂ ਵੀਡੀਓਜ਼ ਹੈ ਜਾਂ ਫੋਟੋ ਅਸੀਂ ਦੇਖਦੇ ਹਾਂ ਫੇਸਬੁੱਕ 'ਤੇ, ਕੱਟ ਵੱਢ ਹੋ ਜਾਂਦੀ ਹੈ, ਆਵਾਜ਼ ਕਿਸੇ ਦੀ ਹੋਰ ਹੁੰਦੀ ਹੈ, ਫੋਟੋ ਕਿਸੇ ਦੀ ਹੋਰ ਹੁੰਦੀ ਹੈ। ਇਸ ਕਰਕੇ ਮੈਂ ਬੜੀ ਜ਼ਿੰਮੇਵਾਰੀ ਦੇ ਨਾਲ ਕਿਸੇ ਵਾਦ ਵਿਵਾਦ ਦੇ ਵਿੱਚ ਨਹੀਂ ਪੈਣਾ ਚਾਹੁੰਦਾ, ਕੋਈ ਇਸ ਤਰ੍ਹਾਂ ਟਿੱਪਣੀ ਨਹੀਂ ਕਰਨਾ ਜਿੰਨਾ ਚਿਰ ਜਿਹੜੀ ਸਾਰੀ ਗੱਲ ਸਾਫ਼ ਤੇ ਸਪਸ਼ਟ ਨਹੀਂ ਹੋ ਜਾਂਦੀ, ਕਿਉਂਕਿ ਇਸ ਦੇ ਵਿੱਚ ਬਹੁਤ ਸਾਰੀਆਂ ਧਿਰਾਂ, ਬਹੁਤ ਸਾਰਾ ਮੀਡੀਆ, ਬਹੁਤ ਸਾਰੀਆਂ ਇਨਸਾਫ ਪਸੰਦ ਜਥੇਬੰਦੀਆਂ ਉਹ ਆਪਣੀ ਆਪਣੀ ਗੱਲ ਕਹਿ ਰਹੀਆਂ। ਐਮਐਲਏ ਸਾਹਿਬ ਆਪਣਾ ਪੱਖ ਰੱਖ ਰਹੇ ਨੇ, ਕਿਉਂਕਿ ਜੇਠੀ ਸਾਹਿਬ ਵੀ ਉਹਨਾਂ ਦੇ ਜਿਹੜਾ ਕਿਚਨ ਕੈਬਨਟ, ਕਿਉਂਕਿ ਜਿਹੜਾ ਜੇਠੀ ਪਰਿਵਾਰ ਤੇ ਸਰਦਾਰ ਬਲਕਾਰ ਸਿੰਘ ਸਿੱਧੂ ਉਹ ਉਹਨਾਂ ਦਾ ਬੜਾ ਕਰੀਬੀ, ਦਹਾਕਿਆਂ ਪੁਰਾਣੀ ਉਹਨਾਂ ਦੀ ਸਾਂਝ ਹੈ। ਸੋ ਇਹਦੇ ਪਿੱਛੇ ਕੀ ਕਾਰਨ ਹੈ, ਕਿਉਂਕਿ ਇਹ ਜਿਹੜੀ ਰਿਕਾਰਡਿੰਗ ਹੈ, ਇਹ 3 ਸਾਲ ਪੁਰਾਣੀ ਹੈ, ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਦੀ ਰਿਕਾਰਡਿੰਗ ਹੈ। ਸੋ ਹੁਣ ਇਹ ਕਿਉਂ ਨਿਕਲੀ ਹੈ, ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ। ਜੇ ਇਹਨਾਂ ਦੇ ਮਤਭੇਦ ਕਾਫੀ ਸਮਾਂ ਪਹਿਲਾਂ ਹੋਏ ਸੀ, ਉਦੋਂ ਕਿਉਂ ਨਹੀਂ ਇਸ ਨੂੰ ਉਜਾਗਰ ਕੀਤਾ ਗਿਆ, ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ। ਸੋ ਇਹ ਮੀਡੀਆ ਦੇ ਵਿੱਚ ਕਿਵੇਂ ਆਈ, ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ। ਉਹ ਜਿਹੜੇ ਆਪਣਾ ਜੇਠੀ ਫੈਮਿਲੀ ਕਹਿ ਰਹੀ ਹੈ ਕਿ ਅਸੀਂ ਬੜੇ ਜ਼ਿੰਮੇਵਾਰ ਸੱਜਣ ਆ ਸ਼ਹਿਰ ਦੇ, ਔਰ ਉਹਨਾਂ ਨੇ ਇਹ ਗੱਲ ਵੀ ਕਹੀ ਹੈ ਕਿ ਅਸੀਂ ਬੜੇ ਦਾਅਵੇ ਦੇ ਨਾਲ ਕਿਸੇ ਗੁਰਧਾਮ ਤੇ ਜਾ ਕੇ, ਕਿਸੇ ਮੰਦਿਰ ਤੇ ਜਾ ਕੇ, ਕਿਸੇ ਮਸਜਿਦ ਤੇ ਜਾ ਕੇ ਕਹਿ ਸਕਦੇ ਹਾਂ ਕਿ ਅਸੀਂ ਇਹ ਵੀਡੀਓ ਜਿਹੜੀ ਲਿੰਕ ਜਾਰੀ ਨਹੀਂ ਕੀਤਾ। ਸੋ ਬਹੁਤ ਸਾਰੀਆਂ ਗੱਲਾਂ ਦੇ ਹਜੇ ਜਾਂਚ ਹੋਣੀ ਬਾਕੀ ਆ। ਸੋ ਬੜਾ ਸੈਂਸਿਟਿਵ ਇਸ਼ੂ ਹੈ। ਸੋ ਇਸ ਸੰਬੰਧ ਵਿੱਚ ਮੈਂ ਇਹੀ ਕਹਿ ਸਕਦਾ ਕਿ ਜਦੋਂ ਸਾਰੀ ਗੱਲ ਸਾਫ਼ ਤੇ ਸਪਸ਼ਟ ਹੋਊਗੀ, ਐਮਐਲਏ ਸਾਹਿਬ ਇਸ ਬਾਰੇ ਕੀ ਕਹਿੰਦੇ ਨੇ, ਕੀ ਉਹਨਾਂ ਦੇ ਵਿਚਾਰ ਆ, ਕੀ ਉਹਨਾਂ ਦੀ ਟਿੱਪਣੀ ਹੈ, ਉਸ ਤੋਂ ਬਾਅਦ ਹੀ ਮੈਂ ਕੋਈ ਗੱਲ ਆਪਣੀ ਕਹਿ ਸਕਦਾ।
ਸਮਾਂ ਦੀ ਉਹਨੇ ਪੱਖ ਰੱਖਣਾ ਚਾਹੀਦਾ ਸੀ, ਉਹਨੇ ਪੱਖ ਰੱਖਣਾ ਚਾਹੀਦਾ ਸੀ, ਨਾ ਕਿ ਪਰਚਾ ਦੇਣਾ ਚਾਹੀਦਾ ਸੀ ਪੱਤਰਕਾਰ ਤੇ ਉੱਥੇ।
ਸਰ, ਸਰ ਪਰਚਾ ਤਾਂ ਬਗੈਰ ਜਾਂਚ ਤੋਂ ਪੇਸ਼ ਕਰਤਾ। ਇਹ ਪਰਚਾ ਤਾਂ ਬਗੈਰ ਜਾਂਚ ਤੋਂ ਕਰਤਾ ਸਰ, ਆਡੀਓ ਦੀ ਜਾਂਚ
ਹਾਂਜੀ,
ਲੋਕਾਂ ਦੇ ਸਾਹਮਣੇ ਰੱਖੀ
ਕਰਨੀ ਸੀ ਪਹਿਲਾਂ।
ਮੈਂ ਮੇਰੀ ਬੇਨਤੀ ਸੁਣੋ, ਮੈਂ ਮੇਰੀ ਬੇਨਤੀ ਸੁਣੋ। ਤੁਸੀਂ ਮੇਰਾ 25 ਸਾਲ ਦਾ ਇਤਿਹਾਸ ਚੈੱਕ ਕਰ ਲਓ, ਮੈਂ ਪਰਚਿਆਂ ਦੀ ਰਾਜਨੀਤੀ ਦੇ ਬਹੁਤ ਵਿਰੁੱਧ ਹਾਂ। ਕਿਸੇ ਸਮੱਸਿਆ ਦਾ ਹੱਲ ਪਰਚਾ ਨਹੀਂ ਹੁੰਦਾ, ਹਰੇਕ ਸਮੱਸਿਆ ਦਾ ਹੱਲ ਹੈ ਜਿਹੜਾ ਉਹ ਗੱਲਬਾਤ ਦੇ ਵਿੱਚ ਹੁੰਦਾ ਹੈ। ਮੈਂ ਮਹਿਸੂਸ ਕਰਦਾ ਕਿ ਮੈਂ ਮਹਿਸੂਸ ਕਰਦਾ ਕਿ ਸਾਨੂੰ ਇਸ ਤਰ੍ਹਾਂ ਦੇ ਸੈਂਸਿਟਿਵ ਇਸ਼ੂ, ਕਿਉਂਕਿ ਜਿਹੜਾ ਪੱਤਰਕਾਰ ਹੈ ਉਹ ਵੀ ਸਾਡਾ ਇੱਕ ਮੇਨ ਥੰਮ ਹੈ, ਸਾਡੀ ਰਾਜਨੀਤੀ ਦਾ ਪਿੱਲਰ ਹੈ।
ਕਾਂਗਰਸ ਨੇ ਕੱਢਤਾ, ਤੁਸੀਂ ਲੈ ਲਿਆ ਉਹਨੂੰ।
ਸੋ ਇੱਕ ਜਿਹੜਾ ਰਾਜਨੀਤੀ ਕੋਈ ਲੀਡਰ ਹੈ, ਕੋਈ ਰਾਜਨੀਤੀ, ਉਹ ਵੀ ਸਾਡਾ ਬੜਾ ਅਹਿਮ ਹਿੱਸਾ ਸਾਡੀ ਡੈਮੋਕ੍ਰੇਸੀ ਦਾ, ਸਾਡੇ ਲੋਕਤੰਤਰ ਦਾ। ਜੇ ਸਾਡੇ ਵਿੱਚ ਕਿਤੇ ਵੀ ਕੋਈ ਵਿਚਾਰਾਂ ਦਾ ਮਤਭੇਦ ਆਉਂਦਾ, ਕੋਈ ਟਕਰਾਅ ਆਉਂਦਾ, ਸਾਨੂੰ ਇੱਕ ਟੇਬਲ 'ਤੇ ਬੈਠ ਜਾਣਾ ਚਾਹੀਦਾ, ਇੱਕ ਮੀਟਿੰਗ 'ਚ ਬੈਠ ਜਾਣਾ ਚਾਹੀਦਾ, ਇੱਕ ਮੰਚ 'ਤੇ ਬੈਠ ਕੇ ਉਸ ਸਮੱਸਿਆ ਦਾ ਹੱਲ ਕਰਨਾ ਚਾਹੀਦਾ ਹੈ।
ਭੱਲਾ ਭੱਲਾ ਸਾਹਿਬ, ਤੁਸੀਂ 3 ਸਾਲ ਪੁਰਾਣੀ ਵੀਡੀਓ ਦੱਸ ਰਹੇ ਹੋ, ਜਿਹੜੀ ਗੱਲਾਂ ਹੋਈਆਂ ਉਹ ਸਹੀ ਹੈ ਉਹਦੇ ਵਿੱਚ ਜਿਹੜੀ
ਸਰ, ਮੰਨਦਾ ਵੀ ਪਰਚਾ ਜਲਦਬਾਜ਼ੀ ਕੀਤਾ ਗਿਆ ਸਰ।
ਤੇ ਉਹਦੇ ਬਾਰੇ ਮੈਂ ਨਹੀਂ ਕੁਝ ਕਹਿ ਸਕਦਾ ਕਿਉਂਕਿ
ਨਹੀਂ, ਉਹਨਾਂ ਨੇ ਭੱਲਾ ਸਾਹਿਬ, ਉਹਨਾਂ ਨੇ ਕਿਹਾ ਸੀ ਵੀ ਪਾਰਟੀ ਦੇ ਸੀਨੀਅਰ ਲੀਡਰਾਂ ਨੂੰ ਇਹ ਆਡੀਓ ਦਿੱਤੀ ਸੀ, ਪਰ ਪਾਰਟੀ ਦੇ ਸੀਨੀਅਰ ਲੀਡਰ ਨੇ ਕਿਸੇ ਨੇ ਕੋਈ ਉਹਦੇ ਤੇ ਨਾ ਕੋਈ ਕਾਰਵਾਈ ਕੀਤੀ ਹੈ, ਕਿਉਂਕਿ ਕਾਫੀ ਦੇਰ ਪਹਿਲਾਂ ਉਹਨਾਂ ਨੇ ਦੇਤੀ ਸੀ
ਤੁਸੀਂ ਜਾਂਚ
ਨਹੀਂ, ਉਹਦੇ ਬਾਰੇ ਮੈਂ ਕੁਝ ਨਹੀਂ ਕਹਿ
ਜੇਠੀ।
ਨਹੀਂ, ਇੱਕ ਉਹਦੀ ਵੀਡੀਓ ਹੋਰ।
ਸਕਦਾ। ਪਰ ਮੈਂ ਇਹੀ ਕਹਿ ਸਕਦਾ, ਮੇਰੇ ਕੋਲੇ ਜੇ ਉਹਨਾਂ ਨੇ ਵੀਡੀਓ ਦਿੱਤੀ ਹੁੰਦੀ, ਕੋਈ ਲਿਖਤੀ ਰਿਕਾਰਡ ਹੁੰਦਾ, ਤਾਂ ਮੈਂ ਉਸ ਨੂੰ ਅੱਗੇ ਹਾਈ ਕਮਾਂਡ ਤੱਕ ਪਹੁੰਚਾਉਣ ਦੀ ਮੇਰੀ ਡਿਊਟੀ ਬਣਦੀ ਸੀ ਬਤੌਰ ਜ਼ਿਲ੍ਹਾ ਪ੍ਰਧਾਨ। ਸੋ ਫਿਰ ਉਹੀ ਗੱਲ ਆ ਜਾਂਦੀ ਹੈ ਕਿ ਲੱਗੀ ਯਾਰੀ ਤੋਂ ਪਤਾ ਨਹੀਂ ਕੀ ਹੁੰਦਾ ਹੈ, ਟੁੱਟੀ
ਲੀਡਰ ਤਾਂ
ਤੁਸੀਂ ਜਾਂਚ
ਯਾਰ ਹੈ।
ਤੁਸੀਂ ਹੋ, ਲੀਡਰ ਤਾਂ ਤੁਸੀਂ ਵੀ ਹੋ,
ਜਾਂਚ ਹੋਣੀ ਚਾਹੀਦੀ ਹੈ ਇਸ ਦੀ।
ਨਹੀਂ, ਬਿਲਕੁਲ ਜੀ, ਬਿਲਕੁਲ।
ਲੀਡਰ ਤੁਸੀਂ ਵੀ ਹੋ। ਤੁਸੀਂ ਨਹੀਂ, ਇੱਕ ਵਾਰੀ ਹੁੰਦਾ, ਦੋ ਵਾਰੀ ਹੁੰਦਾ। ਉਹਨੇ ਇਹ ਵੀ ਜਦੋਂ ਇਲੈਕਸ਼ਨਾਂ ਵੇਲੇ ਕਿਹਾ ਵੀ ਆਮ ਆਦਮੀ ਪਾਰਟੀ ਦਾ ਐਮਸੀ ਮੇਰੇ ਕੋਲੇ ਆ ਸਕਦਾ, ਨਹੀਂ ਮੇਰੇ ਦਰਾਂ ਤੇ ਨਾ ਚੜ੍ਹੇ ਆ ਕੇ। ਉਹ ਪਹਿਲਾਂ ਵੀ ਉਹ ਇਹੋ ਜਿਹੀਆਂ ਹਰਕਤਾਂ ਕਰਦੇ ਰਹਿੰਦੇ, ਉਹ ਬਾਅਦ ਕਿਉਂ ਨਹੀਂ ਆਉਂਦਾ ਉਹ?
ਗੱਲ ਇਹ ਹੈ, ਹਰੇਕ ਬੰਦਾ ਆਪਣਾ ਆਪ ਜ਼ਿੰਮੇਵਾਰ ਹੈ, ਹਰੇਕ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰੀ ਹੁੰਦੀ ਹੈ।
ਇਹ ਛਵੀ ਨਹੀਂ ਖਰਾਬ ਹੁੰਦੀ ਪਾਰਟੀ ਦੀ?
ਪਾਰਟੀ ਦਾ ਨੁਕਸਾਨ ਵੀ ਤਾਂ ਹੁੰਦਾ ਸਰ।
ਪਾਰਟੀ ਦੀ ਛਵੀ, ਪਾਰਟੀ ਦੀ ਛਵੀ।
ਨਹੀਂ, ਪਾਰਟੀ ਦੀ ਧੜੀ ਬੰਦੇ ਵੀ ਉਹਨਾਂ ਨੇ ਗੱਲ ਕੀਤੀ ਵੀ ਇੱਕ ਦਿੱਲੀ ਦਾ ਧੜਾ ਵਾ ਤੇ ਇੱਕ ਪੰਜਾਬ ਦਾ ਧੜਾ, ਉਹ ਵੀ ਸਾਹਮਣੇ ਆਈ।
ਸਾਡੀ ਪਾਰਟੀ ਦੇਖੋ, ਅਸੀਂ ਬੈਠੇ, ਸਾਡੇ ਧੜੇ ਬੰਦੇ ਦੀ ਕੋਈ ਗੱਲ ਨਹੀਂ। ਸਾਡੀ ਜਿਹੜੀ ਦਿੱਲੀ ਦੇ, ਕਿਉਂਕਿ ਨੈਸ਼ਨਲ ਪਾਰਟੀ ਹੈ, ਵਾਰ-ਵਾਰ ਇਹੀ ਗੱਲ ਆਉਂਦੀ ਹੈ, ਸਾਡੀ ਪਾਰਟੀ ਨੈਸ਼ਨਲ ਹੈ। ਸਾਡੀ ਨੈਸ਼ਨਲ ਪਾਰਟੀ ਦੇ ਜਿਹੜੇ ਜਨਰਲ ਸੈਕਟਰੀ ਨੇ ਡਾਕਟਰ ਸੰਦੀਪ ਪਾਠਕ ਜੀ ਹੈ, ਉਹ ਸੰਗਠਨ ਦਾ ਸਮੁੱਚਾ ਰੂਪਰੇਖਾ ਲਿਖਦੇ ਨੇ।
ਅਮਨ ਅਰੋੜਾ ਜੀ ਸਾਡੇ ਪੰਜਾਬ ਦੇ ਪ੍ਰਧਾਨ ਨੇ, ਭਗਵੰਤ ਸਿੰਘ ਮਾਨ ਜੀ ਸਾਡੇ ਮੁੱਖ ਮੰਤਰੀ ਸਾਹਿਬ ਨੇ, ਸਾਡੇ ਜਨਰਲ ਸੈਕਟਰੀ ਨੇ, ਸਾਡੇ ਸੈਕਟਰੀ ਨੇ, ਲੋਕ ਸਭਾ ਇੰਚਾਰਜ ਨੇ, ਜ਼ਿਲ੍ਹਾ ਪ੍ਰਧਾਨ ਨੇ, ਬਲਾਕ ਪ੍ਰਧਾਨ ਨੇ, ਸਾਡੇ ਬੂਥਾਂ ਦੇ ਇੰਚਾਰਜ ਨੇ। ਹੁਣ ਸਾਡਾ ਨਵਾਂ ਜਿਹੜਾ ਸੰਗਠਨ ਬਣ ਰਿਹਾ, ਸੋ ਸਾਡੀ ਨੈਸ਼ਨਲ ਪਾਰਟੀ ਗੁਜਰਾਤ ਦੇ ਵਿੱਚ ਅੱਗੇ ਵਧੀ ਆ, ਜੰਮੂ ਕਸ਼ਮੀਰ ਦੇ ਵਿੱਚ ਅੱਗੇ ਵਧੀ ਆ, ਛੱਤੀਸਗੜ੍ਹ ਦੇ ਵਿੱਚ ਅੱਗੇ ਵਧੀ ਆ। ਸੋ ਨੈਸ਼ਨਲ ਪਾਰਟੀ ਆ, ਇਸ ਕਰਕੇ ਨੈਸ਼ਨਲ ਲੈਵਲ ਤੇ ਫੈਸਲੇ ਹੁੰਦੇ ਆ। ਪੰਜਾਬ ਦੇ ਵਿੱਚ ਸਾਡੀ ਸਰਕਾਰ ਹੈ, ਦਿੱਲੀ ਦੇ ਵਿੱਚ ਤਿੰਨ ਸਰਕਾਰਾਂ ਸਾਡੀਆਂ ਕੰਪਲੀਟ ਹੋਈਆਂ ਨੇ, ਬੜਾ ਵਧੀਆ ਉਹਦਾ ਜਿਹੜਾ ਕਾਰਗੁਜ਼ਾਰੀ ਰਹੀ ਹੈ।
ਬਸ ਬਸ
ਇੱਕ
ਸਿਰਫ 2% ਵੋਟਾਂ ਤੇ ਅਸੀਂ ਪਿੱਛੇ ਰਹੇ ਹਾਂ। ਇਸ ਕਰਕੇ ਜਿਹੜੀ ਰਾਜਨੀਤੀ ਸਾਡੀ
ਆ ਇੱਕ ਤੁਹਾਡੇ
ਬਸ ਬਸ ਬਸ।
ਦਿੱਲੀ ਵਾਲਾ ਪਾਸਾ, ਪੰਜਾਬ ਵਾਲਾ ਪਾਸਾ, ਸਾਡੀ ਪਾਰਟੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਇਹ ਜੇ ਤੁਹਾਡੇ ਵਰਗੇ ਲੀਡਰ ਹੈ ਨਾ ਤਾਂ ਹੀ ਵੱਧ ਰਹੀ ਹੈ, ਜੇ ਇਹਦੇ ਵਰਗੇ ਲੀਡਰ ਹੋਣਗੇ ਕਿੱਥੋਂ ਵਧੂਗੀ ਜੀ ਪਾਰਟੀ? ਨਹੀਂ ਇਹਦੇ ਵਰਗੇ ਨਹੀਂ ਉਹੀ ਤੇ ਤੁਸੀਂ ਇਦਾਂ।
ਮੈਂ ਤੁਹਾਨੂੰ ਫੇਰ ਮੈਂ ਪਹਿਲਾਂ ਇਹੀ ਕਿਹਾ ਵੀ ਹਰ ਸਵਾਰੀ ਹੈ ਜਿਹੜੀ, ਉਹ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਮੈਂ ਇਹੀ ਬੇਨਤੀ ਕਰਦਾ ਸਾਰੇ ਲੀਡਰ ਸਾਹਿਬਾਨਾਂ ਨੂੰ ਕਿ ਆਮ ਆਦਮੀ ਪਾਰਟੀ ਨੇ ਸਾਨੂੰ ਬਹੁਤ ਵੱਡਾ ਮਾਣ, ਬਹੁਤ ਵੱਡਾ ਸਨਮਾਨ, ਬਹੁਤ ਵੱਡਾ ਪਿਆਰ, ਬਹੁਤ ਵੱਡਾ ਸਤਿਕਾਰ ਦਿੱਤਾ ਹੈ। ਆਮ ਲੋਕਾਂ ਦੇ ਧੀਆਂ ਪੁੱਤ ਮੁੱਖ ਮੰਤਰੀ ਹੈ, ਮੰਤਰੀ ਹੈ, MLA ਹੈ, ਚੇਅਰਮੈਨ ਹੈ। ਆਹ ਹੁਣ ਦੇਖੋ, ਬਠਿੰਡੇ ਦੇ ਵਿੱਚ 10 ਚੇਅਰਮੈਨ ਆਮ ਪਰਿਵਾਰਾਂ ਦੇ ਬਣੇ ਆ। ਸਾਡੇ ਭੈਣ ਜੀ ਮੰਤਰੀ ਸਾਹਿਬਾ ਬੈਠੇ ਨੇ ਬਲਜਿੰਦਰ ਕੌਰ ਜੀ, ਆਮ ਪਰਿਵਾਰ ਦੇ ਨਾਲ ਸੰਬੰਧ ਰੱਖਣ ਵਾਲੇ ਆ। ਸੋ ਇਸ ਕਰਕੇ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ ਤੇ ਮੈਂ ਇਹੀ ਬੇਨਤੀ ਕਰਦਾ ਵੀ ਸਾਨੂੰ ਸਾਰਿਆਂ ਨੂੰ ਜਿਹੜੀ ਮਰਿਆਦਾ ਹੈਗੀ ਆ, ਬਣਦਾ ਮਾਣ ਹੈ, ਸਤਿਕਾਰ ਹੈ, ਪਿਆਰ ਹੈ, ਮੁਹੱਬਤ ਹੈ, ਸਮਾਜਿਕ ਭਾਈਚਾਰਾ, ਉਸ ਨੂੰ ਧਿਆਨ ਦੇ ਵਿੱਚ ਰੱਖ ਕੇ ਕਿਸੇ ਤਰ੍ਹਾਂ ਦੀ ਜਿਹੜੀ ਬਿਆਨਬਾਜ਼ੀ ਆ ਉਹ ਕਰਨੀ ਚਾਹੀਦੀ।
ਚਲੋ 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 ਇਤਨਾ।
ਭੱਲਾ ਸਾਹਿਬ, ਜੇ ਤੁਸੀਂ।